ਮੰਮੀ ਜੀ, ਆ ਕੱਪੜੇ ਛੱਡੋ, ਗਰਮੀ ਬਹੁਤ ਆ, ਪਹਿਲਾਂ ਮੈਨੂੰ ਨਿੰਬੂ ਪਾਣੀ ਬਣਾ ਕੇ ਦਿਓ। ਕਿੰਨਾ ਮਿੱਠਾ ਪਾਇਆ ਇਹਦੇ 'ਚ, ਸਿੰਪਲ ਜਿਹਾ ਨਿੰਬੂ ਪਾਣੀ ਉਹ ਵੀ ਨੀ ਤੁਹਾਡੇ ਕੋਲ ਬਣਦਾ।
ਹੋਰ ਕੋਈ ਨੀ ਪੁੱਤ, ਹੋਰ ਬਣਾ ਕੇ ਲਿਆ ਦਿੰਨੀ ਆ।
ਦੋ ਘੰਟੇ ਪੂਰੇ ਲਗਾ ਕੇ ਆਈ ਮੈਂ ਆਪਣੀ ਫਰੈਂਡ ਘਰ, ਤੁਹਾਡੇ ਕੋਲ ਨਾ ਸਵੇਰ ਦੇ ਭਾਂਡੇ ਧੋਪੇ ਤੇ ਨਾ ਹੀ ਮੇਰਾ ਤੁਸੀਂ ਰੂਮ ਸਾਫ਼ ਕੀਤਾ ਆ। ਮੈਂ ਲੰਮੇ ਪੈਣਾ ਕਿੱਦਾਂ ਪਵਾਂ? ਇੱਧਰ ਆਓ, ਤੁਹਾਨੂੰ ਦਿਖਾਵਾਂ ਮੈਂ ਕਿੱਦਾਂ ਰੂਮ ਗੰਦਾ ਕੀਤਾ ਤੁਸੀਂ। ਇੱਥੇ ਮੈਂ ਨਰਕ ਚ ਆ ਕੇ ਫਸ ਗਈ ਤੇ ਸਫਾਈਆਂ ਵੀ ਨੀ ਰੱਖਣੀਆਂ ਆਉਂਦੀਆਂ। ਖਾਲੀ ਆ ਬੈੱਡ ਹੀ ਝਾੜ ਦੋ, ਬਾਕੀ ਕੰਮ ਬਾਅਦ ਚ ਕਰ ਲਿਓ ਸਫਾਈ ਦਾ। ਮੈਨੂੰ ਪਹਿਲਾਂ ਭੁੱਖ ਬਹੁਤ ਲੱਗੀ ਆ, ਰੋਟੀ ਬਣਾ ਕੇ ਦਿਓ। ਹਰ ਕੰਮ ਕਹਿ ਕੇ ਕਰਾਉਣਾ ਪੈਂਦਾ ਤੁਹਾਨੂੰ ਤੇ।
ਕੋਈ ਨੀ ਪੁੱਤ, ਰੋਟੀ ਵੀ ਲਾ ਦਿੰਨੀ ਆ। ਕੀ ਖਾਣਾ ਤੂੰ?
ਮੈਗੀ ਬਣਾ ਦਿਓ ਤੜਕੇ ਵਾਲੀ।
ਪੁੱਤ, ਮੈਗੀ ਤੇ ਮੈਨੂੰ ਬਣਾਉਣੀ ਨਹੀਂ ਆਉਂਦੀ, ਮੈਂ ਕਦੀ ਬਣਾਈ ਨਹੀਂ।
ਮੰਮੀ ਜੀ, ਇਹਦੇ ਚ ਦਾਲਾਂ ਜੇ ਤੇ ਆਹ ਭਾਂਡੇ। ਮੰਮੀ ਜੀ, ਰੋਜ਼ ਰੋਜ਼ ਮੇਰੇ ਕੋਲ ਇੰਨੀ ਸਿਰ ਖਪਾਈ ਨਹੀਂ ਹੁੰਦੀ ਤੁਹਾਡੇ ਨਾਲ। ਹਰ ਕੰਮ ਤੁਹਾਡੇ ਕੋਲ ਬੋਲ ਕੇ ਕਰਾਉਣਾ ਪੈਂਦਾ। ਤੁਹਾਡੇ ਤੋਂ ਚੰਗਾ ਤੇ ਮੈਂ ਕੋਈ ਕੰਮ ਵਾਲੀ ਰੱਖ ਲਾਂ, ਤੁਹਾਨੂੰ ਵੀ ਤੇ ਕੰਮ ਬੋਲ ਕੇ ਕਰਾਉਣਾ ਪੈਂਦਾ ਆ।
ਪੁੱਤ, ਮੈਂ ਇਕੱਲੀ ਕੀ ਕਰੂੰਗੀ? ਮੇਰੇ ਕੋਲ ਜਿੰਨਾ ਕੰਮ ਹੁੰਦਾ ਮੈਂ ਕਰਦੀ ਆ।
ਨਾ, ਮੈਨੂੰ ਨਹੀਂ ਪਤਾ, ਆ ਤੁਹਾਡਾ ਕਮਰਾ ਤੇ ਜਿੱਦਾਂ ਰਹਿਣਾ ਰਹੋ, ਕੰਮ ਕਰੋ, ਮੇਰੇ ਵੱਲੋਂ ਨਾ ਕਰੋ, ਮੈਨੂੰ ਮਾਫ ਕਰੋ।
ਕੋਈ ਜਾਣੈ ਹਰ ਗੁਣ।